ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ ਜੀ, ਆਪਾਂ ਅੱਜ ਬਣਾਉਣ ਲੱਗੇ ਹਾਂ gajrela, ਤੇ ਉਹਦੇ ਵਾਸਤੇ ਆਪਾਂ ਨੇ ਪਹਿਲਾਂ ਖੋਆ ਕੱਢ ਲਿਆ ਹੈ। ਖੋਆ ਕੱਢਣ ਤੇ ਬਾਅਦ ਨਾ ਆਪਾਂ ਨੇ ਨਾ ਗਾਜਰਾਂ ਦਾ ਐਨ ਚੰਗੀ ਤਰ੍ਹਾਂ ਕੱਦੂਕਸ ਕਰਕੇ ਨਾ ਸਾਰੀ ਤਿਆਰੀ ਕਰ ਲਿੱਤੀ ਆ, ਤੇ ਆਪਾਂ ਨੇ ਨਾਲ ਦੀ ਨਾਲ ਚੁੱਲ੍ਹੇ ਤੇ ਵੀ ਧਰ ਦਿੱਤੀ ਆ ਕੜਾਹੀ। ਚਲੋ ਜੀ, ਆਪਾਂ ਹੁਣ ਇਹਦੇ ਵਿੱਚ ਪਾਉਣ ਲੱਗੇ ਆ ਆਪਾਂ ਗਾਜਰਾਂ। ਦੇਖੋ, ਆਪਾਂ ਨੇ ਕੱਦੂਕਸ ਕਰਕੇ ਨਾ ਡੋਂਗੇ ਦੇ ਵਿੱਚ ਪਾ ਲਿਆ ਸਮਾਨ, ਤੇ ਹੁਣ ਆਪਾਂ ਨਾ ਗਾਜਰਾਂ ਨੂੰ ਕੜਾਹੀ ਵਿੱਚ ਪਾਉਣ ਲੱਗੇ ਆ। ਵਾਹਿਗੁਰੂ।
ਹਵਾ ਤਾਂ ਬਹੁਤ ਲੱਗਦੀ।
ਅੱਜ ਹਵਾ ਵੀ ਬਹੁਤ ਤੇਜ਼ ਚੱਲਦੀ ਹੈ ਤੇ ਨਾਲੇ ਨਾ ਰਾਤ ਦਾ ਹੀ ਮੀਂਹ ਪੈ ਰਿਹਾ ਹੈ ਬਹੁਤ ਜ਼ਿਆਦਾ।
ਕੋਈ ਗੱਲ ਨਹੀਂ, ਪੂਰੇ ਬਹੁਤ ਲੱਗਦੀ ਹੈ।
ਚਲੋ ਜੀ, ਆਪਾਂ ਤੁਹਾਨੂੰ ਖੋਆ ਵੀ ਦਿਖਾਉਨੇ ਆ। ਦੇਖੋ, ਆਪਾਂ ਨੇ ਨਾ ਨੇੜੇ ਕਰਕੇ ਤੁਹਾਨੂੰ ਆਪਾਂ ਦਿਖਾਉਨੇ ਆ। ਆਪਾਂ ਨੇ ਇਹ 20 ਲੀਟਰ ਦਾ ਖੋਆ ਕੱਢਿਆ ਹੈ। ਦੇਖੋ ਕਿੰਨਾ ਵਧੀਆ ਨਾ ਚਿੱਟਾ ਚਿੱਟਾ ਖੋਆ ਨਿਕਲਿਆ ਹੈ। ਇਹ ਜਿਹੜਾ ਦੁੱਧ ਤਾਂ ਨਾ ਇਹ ਪੂਰੀ ਐਨ ਫੁੱਲ ਫੈਟ ਦਾ ਦੁੱਧ ਤਾਂ, ਮੱਝ ਦਾ ਦੁੱਧ ਤਾਂ। ਦੇਖੋ ਜੀ, ਜੇ ਤਾਂ ਇੱਕ ਦਿਹਾੜੀ ਦੇ ਵਿੱਚ ਆਪਾਂ ਨੇ ਸਾਰਾ ਕੰਮ ਕਰਨਾ ਹੋਵੇ ਨਾ, ਫਿਰ ਤਾਂ ਕੰਮ ਬਹੁਤ ਜ਼ਿਆਦਾ ਲੇਟ ਹੋ ਜਾਂਦਾ। ਆਪਾਂ ਨੇ ਨਾ ਇੱਕ ਦਿਨ ਪਹਿਲੇ ਖੋਆ ਕੱਢ ਕੇ ਨਾ ਫਰਿੱਜ ਵਿੱਚ ਲਾ ਦਿੱਤਾ ਤਾ, ਤੇ ਆਪਾਂ ਦੂਸਰੇ ਦਿਨ ਫੇਰ ਨਾ ਆਹ ਲੱਗੇ ਆ ਹੁਣ gajrela ਬਣਾਉਣ ਲੱਗੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਆਪਾਂ ਨੇ ਗਾਜਰਾਂ ਨੂੰ ਨਾ ਕੜਾਹੀ ਦੇ ਵਿੱਚ ਪਾ ਦਿੱਤਾ ਹੈ, ਤੇ ਆਪਾਂ ਬਣਾਵਾਂਗੇ ਚੁੱਲ੍ਹੇ ਤੇ ਹੀ ਬਣਾਵਾਂਗੇ ਦੇਸੀ ਤਰੀਕੇ ਨਾਲ। ਦੇਖੋ ਜੀ, ਇਹਦੇ ਵਿੱਚ ਹੁਣ ਆਪਾਂ ਪਾਉਣ ਲੱਗੇ ਆ, ਚੀਨੀ ਪਾਉਣ ਲੱਗੇ ਆ। ਬਸ ਇੰਨਾ ਕੁ ਪਾਵਾਂਗੇ, ਫਿਰ ਨਾ ਜ਼ਿਆਦਾ ਮਿੱਠਾ ਫਿਰ ਵਧੀਆ ਨਹੀਂ ਲੱਗਦਾ ਹੈਗਾ। ਅੱਗ ਤੇਜ਼ ਆ।
ਤੇਜ਼ ਆ।
ਦੇਖੋ ਜੀ, ਇਹ ਜਿਹੜੇ ਆਪਾਂ ਨੇ ਚੀਨੀ ਪਾ ਲਈ ਨਾ, ਚੀਨੀ ਦੇ ਪਾਣੀ ਦੇ ਵਿੱਚ ਨਾ ਗਾਜਰਾਂ ਨੇ ਐ ਚੰਗੀ ਤਰ੍ਹਾਂ ਵਿੱਚੇ ਬਣ ਜਾਣਾ। ਮਾੜੀ ਤੇਜ਼ ਹੀ ਕਰਦੇ ਅੱਗ।
ਇੱਕ ਲੱਕੜ ਹੋਰ ਲਾ ਦੋ।
ਨਹੀਂ ਆ ਇਹਨਾਂ ਨੂੰ ਕਰਦੇ ਮੜ ਜਾ ਅੱਗੇ।
ਇਹ ਬਹੁਤ ਅੱਗੇ ਨੇ। ਉਹ ਤਾਂ ਜੋ ਵਧੀਆ ਮਿਲਦੇ ਨੇ ਹੈ।
ਹਾਂ, ਬਸ ਆਪਾਂ ਨੇ ਆਟਾ ਹੀ ਲਿਆਂਦਾ, 1 ਕਿਲੋ ਆਟਾ ਮੰਗਾ ਲਿਆ।
ਅੱਜ ਆਓ ਆ।
ਨਾ, ਇਹ ਤਾਂ gajrela ਬਣਾਉਂਗੀ ਪਹਿਲਾਂ।
ਨਹੀਂ, ਇਹਨਾਂ ਦੇ ਆ ਦੁਖਾ ਲਿਆ।
ਇਹ ਤਾਂ ਬੂਰਾ ਲਿਆਂਦਾ ਹੋਇਆ, ਮੈਂ ਕਿਹਾ ਬੂਰਾ ਨਹੀਂ ਪਾਉਣਾ ਹੈਗਾ, ਮੈਂ ਕਿਹਾ ਚੀਨੀ ਉਹ ਪਾਵਾਂਗੇ।
ਉਹ ਮੋੜ ਦਿਓ ਫਿਰ।
ਮੋੜਨਾ ਕਾਹਨੂੰ ਆ, ਕਈ ਵਾਰ ਘਰ ਦੇ ਵਿੱਚ ਕੰਮ ਆ ਜਾਂਦਾ। ਦੇਖੋ ਜੀ, ਜਿਹੜਾ ਦੁੱਧ ਦੇ ਵਿੱਚੇ ਨਾ ਪਾ ਲੈਂਦੇ, ਦੁੱਧ ਪਾ ਲੈਂਦੇ, ਵਿੱਚੇ ਗਾਜਰਾਂ ਪਾ ਲੈਂਦੇ ਆ, ਉਹ ਮੈਨੂੰ ਬਿਲਕੁਲ ਨਹੀਂ ਬਰਫੀ ਪਸੰਦ ਹੈਗੀ। ਅਸੀਂ ਜਦੋਂ ਵੀ ਘਰ ਦੇ ਵਿੱਚ ਬਣਾਉਂਦੇ ਆ ਨਾ, ਪਹਿਲਾਂ ਖੋਆ ਕੱਢ ਲੈਣਾ, ਖੋਆ ਕੱਢ ਕੇ ਨਾ ਬਾਅਦ ਵਿੱਚ ਤੇ ਬਣਾਉਂਦੇ ਆ। ਉਹ ਬਰਫੀ ਇੰਨੀ ਜ਼ਿਆਦਾ ਟੇਸਟੀ ਬਣਦੀ, ਨਾਲੇ ਨਾ ਸੁੱਕੀ ਸੁੱਕੀ ਬਰਫੀ ਬਣਦੀ ਆ। ਤੇ ਅੱਜ ਇੰਨੀ ਠੰਡੀ ਹਵਾ ਚੱਲਦੀ ਆ ਨਾ, ਵਿਹੜੇ ਦੀ ਅੱਜ ਬਿਲਕੁਲ ਵੀ ਸਫਾਈ ਨਹੀਂ ਹੋਈ ਹੈਗੀ।
ਆਪਾਂ ਨੇ ਖੋਆ ਪਾਉਣਾ ਹੈਗਾ ਭੋਰਾ ਵੀ, ਇਹਦੇ ਵਿੱਚ ਉਹ ਕਰਨਾ, ਹੇਠਾਂ ਹੇਠਾਂ ਮਾੜਾ ਜਿਹਾ ਉਹ ਪਾ ਲੈਣਾ। ਦੇਖੋ ਜੀ, ਜਿਹੜੀ ਆਪਾਂ ਬਦਾਮਾਂ ਦੀ ਬਰਫੀ ਬਣਾਵਾਂਗੇ ਨਾ, ਉਹਦੇ ਉੱਪਰ ਆਪਾਂ ਨਾ ਬਦਾਮ ਲਾਵਾਂਗੇ। ਤੇ ਮੈਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਨਾ ਦੈੜਾ ਜਿਹਾ ਕਰ ਲਵਾਂ, ਤੇ ਦੂਜੇ ਪਾਸੇ ਆਪਣਾ ਦੂਜਾ ਬੰਦਾ ਪਹੁੰਚ ਗਿਆ ਹੈ, ਉਹ ਆਪਣੀ ਹੈਲਪ ਕਰਾਊਗਾ।
gajar ਲਾਲ ਪਈਆਂ।
ਜਦ ਅਸੀਂ ਗਾਜਰਾਂ ਲੈਣ ਗਏ ਨਾ ਖੰਨੇ ਮੰਡੀ ਚੋਂ, ਪਹਿਲਾਂ ਤਾਂ ਉਹਨੇ ਛੋਟੀਆਂ ਛੋਟੀਆਂ ਗਾਜਰਾਂ ਦਿਖਾਈਆਂ ਸਾਨੂੰ।
ਵਧੀਆ।
ਉਸ ਤੇ ਮਗਰੋਂ ਅਸੀਂ ਕਿਹਾ ਵੀ ਅਸੀਂ ਤਾਂ gajrela ਬਣਾਉਣਾ, ਵੀ ਸਾਨੂੰ ਮੋਟੀ gajar ਚਾਹੀਦੀ ਆ। ਉਹ ਫਿਰ ਅੰਦਰੋਂ ਲਿਆਇਆ ਇੱਕ ਥੈਲਾ ਕੱਢ ਕੇ, ਉਹਦੇ ਵਿੱਚ ਮੋਟੀਆਂ ਮੋਟੀਆਂ ਦੀਆਂ, ਬਿਲਕੁਲ ਨੈੜਾ ਵੀ ਨਹੀਂ ਤਾਂ ਹੈਗਾ। ਕਹਿੰਦਾ ਇਹ gajar ਨਾ ਸਪੈਸ਼ਲ, ਕਹਿੰਦਾ ਵੀ ਗਜਰੇਲੇ ਵਾਸਤੇ ਲੈ ਕੇ ਜਾਂਦੇ ਆ, ਤਾਂ ਹੀ ਪਾਸੇ ਰੱਖੀ ਹੋਈ ਸੀ ਉਹਨਾਂ ਨੇ।
ਤਾਂ ਹੀ ਪਾਸੇ ਰੱਖਦੇ ਫਿਰ।
ਕਿਲੋ ਹੀ ਪਾਵਾਂਗੇ ਆਪਾਂ, ਕਿਲੋ ਹੀ ਪਾਵਾਂਗੇ।
ਆਹੋ।
ਦੇਖੋ ਜੀ, ਆਪਾਂ ਨੇ ਨਾ ਇਹ ਚੌਲਾਂ ਦਾ ਆਟਾ ਲਿਆਂਦਾ, ਪੀਸਿਆ ਪਸਾਇਆ। ਇਹਦੇ ਮਿਸਤੇ ਮਗਰੋਂ ਫਿਰ ਆਪਾਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ ਖੋਆ ਪਾ ਕੇ, ਤੇ ਇੰਨੀਆਂ ਜ਼ਿਆਦਾ ਵਧੀਆ ਲੱਗਦੀਆਂ ਨਾ, ਵਿੱਚ ਕਾਲੀ ਮਿਰਚ ਪਾਈ ਹੋਵੇ ਨਾ, ਫਿਰ ਚੌਲ ਹੁੰਦੇ ਜਿਹੜੇ ਬੈ ਨਹੀਂ ਕਰਦੇ ਹੈਗੇ।
ਅੱਗੇ ਤਾਂ ਚੌਲ ਘਰੇ ਪੈਂਦੇ ਹੁੰਦੇ ਸੀ।
ਉਹ ਅੱਗੇ ਤਾਂ ਐ ਹੁੰਦਾ ਤਾ, ਪਹਿਲਾਂ ਧੋਵੋ, ਧੋ ਕੇ ਫਿਰ ਉਹਨੂੰ 4-5 ਦਿਨ ਦੀ ਧੁੱਪਾਂ ਲੱਗਦੀ ਆ, ਫਿਰ ਚੱਕੀਆਂ ਦੇ ਵਿੱਚ ਪੀਸੋ ਉਹਦੇ। ਹੁਣ ਸੌਖਾ ਕੰਮ ਹੋ ਗਿਆ, ਅਗਲਾ ਚੁੱਪ ਕਰਕੇ ਜਾ ਕੇ ਬਾਜ਼ਾਰ ਤੇ ਕਿਲੋ 1.5 ਕਿਲੋ ਆਟਾ ਫੜ ਲਿਆਉਂਦਾ, ਸੌਖਾ ਕੰਮ ਨਿਬੜ ਜਾਂਦਾ।
ਨਾਲੇ
ਅੱਗੇ ਸਾਰੇ ਕੰਮ ਹੱਥੀਂ ਕਰਨੇ ਪੈਂਦੇ ਤੇ ਹੁਣ ਇੰਨਾ ਅੱਜ ਕੱਲ੍ਹ ਕੋਈ ਕੰਮ ਕਰਦਾ ਹੈਗੇ ਨਹੀਂ, ਬਸ ਬਾਜ਼ਾਰ ਤੇ ਜਾਂਦੇ ਆ, ਲਿਫਾਫਿਆਂ ਦੇ ਵਿੱਚ ਪੈਕਿੰਗ ਕਰੀ ਹੋਈ ਆਪਣਾ ਚੱਕ ਲਓ, ਚੌਲਾਂ ਦਾ ਆਟਾ ਲੈ ਲਓ, ਜਿਹੜੀ ਮਰਜ਼ੀ ਚੀਜ਼ ਲੈ ਲਓ ਅੱਜ ਕੱਲ੍ਹ ਤਾਂ।
ਅੱਗੇ ਹੁਣ ਠੀਕ ਹੈ। ਅੱਜ ਕੱਲ੍ਹ ਟੀਵੀਆਂ ਦੀ ਮੌਜ ਹੈ ਹੁਣ।
ਹੁਣ ਤਾਂ ਬਸ ਮੋਬਾਇਲ ਚਾਹੀਦੇ ਆ, ਸਾਰੀ ਦਿਹਾੜੀ ਰੋਟੀ ਪਕਾਓ, ਸਾਰੀ ਦਿਹਾੜੀ ਬਸ ਮੋਬਾਇਲ ਚੱਲੀ ਜਾਂਦੇ ਆ।
ਅੱਗੇ ਤਾਂ ਕੱਟੀ ਜਾਣਾ।
ਅੱਗੇ ਤਾਂ ਫਿਰ ਹੱਥੀਂ ਕੰਮ ਬਹੁਤ ਦੱਸਦੇ ਹੁੰਦੇ ਸਾਡੇ ਮੰਮੀ ਜੀ ਹੋਣੀ, ਕਹਿੰਦੇ ਅਸੀਂ ਖੇਤਾਂ ਦਾ ਵੀ ਕੰਮ ਕਰਾਉਣ ਜਾਣਾ ਬਾਹਰ, ਤੇ ਘਰ ਆ ਕੇ ਵੀ ਸਾਰਾ ਰੋਟੀ ਪਾਣੀ, ਹੋਰ ਸਿਲਾਈ ਕਢਾਈ, ਚਰਖੇ ਕੱਤਣੇ, ਕਹਿੰਦੇ ਬਹੁਤ ਜ਼ਿਆਦਾ ਕੰਮ ਤਾਂ। ਕਹਿੰਦੇ ਜੀ ਹੁਣ ਤਾਂ ਕੋਈ ਕੰਮੇ ਨਹੀਂ ਹੈਗਾ, ਹੁਣ ਤਾਂ ਰੋਟੀ ਹੈ, ਕੱਪੜਾ ਹੈ ਬਸ। ਹਾਂਜੀ, ਕਹਿੰਦੇ ਵੀ ਪਹਿਲਾਂ ਸੂਤ ਕੱਤਣਾ, ਫੇਰ ਮੰਜੇ ਬੁਣਨੇ, ਬਹੁਤ ਜ਼ਿਆਦਾ ਕੰਮ ਹੁੰਦਾ ਤਾ।
ਹੈਂ? ਹੁਣ ਤਾਂ ਅਲੱਗ ਨੂੰ ਕਰ ਲੈ। ਅੱਗੇ ਤਾਂ ਰਾਤ ਹੁੰਦੇ ਪੈਂਦੀਆਂ, ਰਾਤ ਲਾਇਆ ਕਰਦੀ ਕੱਤਾਂ ਨੂੰ।
ਫਿਰ ਅੱਗੇ ਹੱਥੀਂ ਕੰਮ ਚੱਲਦੇ ਤੇ ਨਾ, ਹੁਣ ਮਸ਼ੀਨੀ ਯੁੱਗ ਚੱਲ ਪਿਆ ਮੰਮੀ ਜੀ।
ਹੁਣ ਦੀਵੇ ਦੀਵਾ ਬਾਲ ਲੈਣਾ।
ਅੱਗੇ ਲਾਈਟ ਦਾ ਵੀ ਤਾਂ ਕਹਿੰਦੇ ਪ੍ਰਬੰਧ ਹੁੰਦਾ। ਦੇਖੋ ਜੀ, ਆਪਾਂ ਨੂੰ ਨਾ ਜਿਵੇਂ ਹੁਣ ਆਪਣੇ ਘਰ ਦੇ ਵਿੱਚ ਦਾਦੀ ਨਾਨੀ ਹੋਈ, ਸਿਆਣੇ ਬਜ਼ੁਰਗ ਹੁੰਦੇ ਆ, ਉਹ ਆਪਾਂ ਨੂੰ ਪਿਛਲੇ ਜ਼ਮਾਨੇ ਦੀਆਂ ਗੱਲਾਂ ਦੱਸਦੇ ਆ ਨਾ, ਤੇ ਸੁਣ ਕੇ ਨਾ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਆਪਾਂ ਨੂੰ ਨਾ। ਘਰ ਦੇ ਵਿੱਚ ਬਜ਼ੁਰਗਾਂ ਦੀਆਂ ਗੱਲਾਂ ਨਾ ਸੁਣਿਆ ਕਰੋ ਜ਼ਰੂਰ, ਵੀ ਪਹਿਲਾਂ ਦੇਖੋ ਕਿੰਨੀ ਮਿਹਨਤ ਕਰਨੀ ਪੈਂਦੀ ਹੁੰਦੀ ਸੀ।
ਆਹ ਕੜਾਹੀ ਵਧੀਆ, ਦੂਈ ਤੋਂ ਵੱਧ ਪਾਛੇ ਲਾਏ।
ਉਹਦੇ ਨਾਲ ਡਬਲ ਥੱਲਾ ਲੱਗਿਆ ਹੋਇਆ। ਉਹ ਜਦ ਆਪਾਂ ਚੁੱਲ੍ਹੇ 'ਤੇ ਧਰਦੇ ਆ ਨਾ, ਉਹ ਡਬਲ ਥੱਲਾ ਹੋ ਗਿਆ ਨਾ, ਫਿਰ ਜਿਹੜਾ ਖੋਆ ਹੁੰਦਾ ਉਹ ਜਲ ਜਾਂਦਾ ਏ।
ਆਹ ਇੱਕ ਟੱਕਦੀ ਹੈ।
ਇਹ ਕੜਾਹੀ ਵਧੀਆ ਏ। ਜਦ ਕੱਲ ਮੈਂ ਖੋਆ ਕੱਢਿਆ ਏ, ਬਿਲਕੁਲ ਵੀ ਹੇਠਾਂ ਨਹੀਂ ਲੱਗਿਆ ਹੈਗਾ। ਮੈਂ ਥੋੜਾ ਜਿਹਾ ਦੇਸੀ ਘਿਓ ਲਾ ਲਿਆ। ਦੇਸੀ ਘਿਓ ਲਾਉਣ ਦੇ ਨਾਲ ਨਾ, ਨਹੀਂ ਤਾਂ ਹੇਠਾਂ ਤੇ ਸੜ ਜਾਂਦਾ ਖੋਆ, ਪਤਾ ਵੀ ਨਹੀਂ ਲੱਗਿਆ ਹੈਗਾ। ਨਾਲੇ ਜਿਹੜਾ ਤਾਜ਼ੇ ਤਾਜ਼ੇ ਦੁੱਧ ਦਾ ਖੋਆ ਹੁੰਦਾ ਨਾ, ਉਹ ਛੇਤੀ ਨਿਕਲਦਾ ਹੈ। ਜੇ ਆਪਾਂ ਰੱਖ ਲੈਂਦੇ ਫਰਿੱਜ ਵਿੱਚ, ਫਿਰ ਉਹ ਠੰਡਾ ਹੋ ਜਾਂਦਾ, ਗਰਮ ਹੋਣ ਨੂੰ ਵੀ ਟਾਈਮ ਲੱਗਦਾ ਫਿਰ। ਗਾਜਰਾਂ ਐਨ ਪੂਰੀਆਂ ਨਾ ਲਾਲ ਤੀਆਂ। ਇਹ ਹਾਈਬ੍ਰਿਡ ਬੀਜ ਤਾਂ ਇੱਕ ਫਿੱਕੀਆਂ ਫਿੱਕੀਆਂ ਜਿਹੀਆਂ ਤੇ ਉਹ ਨਹੀਂ ਸੀ ਮੈਨੂੰ ਵਧੀਆ ਲੱਗੀਆਂ ਹੈਗੀਆਂ।
ਜੇ ਸਬਜ਼ੀ ਬਣਾਵੇ।
ਇਹਦੀ ਸਬਜ਼ੀ ਬਣਦੀ ਹੈ, ਮਿੱਠੀ ਸਬਜ਼ੀ ਬਣਦੀ ਹੈ ਬਹੁਤ। ਇਹ ਸਪੈਸ਼ਲ ਕਹਿੰਦਾ ਗਜਰੇਲੇ ਵਾਸਤੇ ਹੀ ਆਉਂਦੀ ਹੈ ਇਹ gajar. ਹੁਣ ਆਪਣੀਆਂ ਗਾਜਰਾਂ ਨਾ ਦੇਖੋ ਐਨ ਨਾ ਇਹਨਾਂ ਦਾ ਚੰਗੀ ਤਰ੍ਹਾਂ ਪਾਣੀ ਸੁੱਕ ਗਿਆ ਤੇ ਐਨ ਸੁੱਕੀਆਂ ਸੁੱਕੀਆਂ ਹੋ ਗਈਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਲੱਗੇ ਆ ਖੋਆ ਐਡ ਕਰਨ।
ਦੋ ਖਿੱਚਾਂ ਦੇ ਲਾ।
ਆਪਾਂ ਨੇ ਨਾ ਫਰਿੱਜ ਵਿੱਚ ਰੱਖਦਾ ਤਾ ਤੇ ਖੋਆ ਨਾ ਇਹ ਚੰਗੀ ਤਰ੍ਹਾਂ ਜੰਮ ਗਿਆ ਤਾ। ਚਲੋ ਜੀ, ਆਪਾਂ ਪਹਿਲਾਂ ਦੇਖ ਲੈਂਦੇ ਆ ਮਿਕਸ ਕਰਕੇ ਨਾ, ਫੇਰ ਜੇ ਘੱਟ ਵੱਧ ਹੋਇਆ ਨਾ, ਫੇਰ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ। ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਜਿਹੜੀ ਆ ਡਲੀ ਜੀ ਹੈ ਨਾ, ਇਹ ਐਨ ਚੰਗੀ ਤਰ੍ਹਾਂ ਖੁਰ ਜਵੇ। ਮਿੱਠਾ ਸਾਫ ਦਾ ਹੀ ਪਿਆ ਏ। ਤੇ ਆਪਣਾ gajrela ਬਣਿਆ ਬਹੁਤ ਵਧੀਆ। ਤੇ ਜਿਹੜੇ ਖੋਏ ਦੀਆਂ ਨਾ ਖੋਆ ਜੰਮਿਆ ਹੋਇਆ ਤਾਂ ਨਾ ਵਿੱਚ ਪੈ ਕੇ ਨਾ ਗਰਮ ਕੜਾਹੀ ਦੇ ਵਿੱਚ ਤੇ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ ਏ। ਦੇਖੋ ਕਿੰਨਾ ਵਧੀਆ ਨਾ ਕਲਰ ਆਇਆ ਆਪਣੇ ਗਜਰੇਲੇ ਦਾ। ਇਹਨੂੰ 1-2 ਮਿੰਟ ਦਾ ਨਾ ਆਪਾਂ ਹੋਰ ਸੇਕ ਲਵਾ ਲੈਂਦੇ ਹਾਂ। ਫਿਰ ਆਪਾਂ ਨਾ ਪਰਾਤ ਵਿੱਚ ਨਾ ਬਰਫੀ ਜਮਾਵਾਂਗੇ। ਬਸ ਅੱਗ ਨਾ ਹੋਰ ਬਾਲੋ।
ਆ ਕਿਤੋਂ ਬਾਅਦ ਉਹ ਕੱਢ ਦੂੰਗਾ ਤਾਂ।
ਬਸ ਹੁਣ ਤਾਂ ਇਹ ਬਣ ਗਿਆ ਨਾ। ਹਲਵਾਈ ਦੇ ਵਿੱਚ ਕਲਰ ਪਾ ਦਿੰਦੇ ਆ, ਐਨ gajrela ਲਾਲ ਲਾਲ ਜਿਹਾ ਬਣਾ ਦਿੰਦੇ ਆ। ਇਹ ਆਪਾਂ ਨੇ ਬਣਾਇਆ ਇਹ ਐਨ ਸਿੰਪਲ ਤਰੀਕੇ ਨਾਲ। ਚਲੋ ਜੀ, ਹੁਣ ਆਪਾਂ ਨਾ ਥੋੜਾ ਜਿਹਾ ਲੈ ਲਿਆ ਦੇਸੀ ਘਿਓ ਤੇ ਆਪਾਂ ਨਾ ਪਰਾਤ ਦੇ ਨਾ ਇਸ ਤਰ੍ਹਾਂ ਹੇਠਾਂ ਚੰਗੀ ਤਰ੍ਹਾਂ ਐਨ ਲਾ ਦਿੰਨੇ ਆ। ਫਿਰ ਆਪਾਂ ਇਹਦੇ ਵਿੱਚ ਨਾ ਬਰਫੀ ਜਮਾਵਾਂਗੇ। ਆਪਾਂ ਨੇ ਗਜਰੇਲੇ ਦੇ ਵਿੱਚ ਨਾ ਬਿਲਕੁਲ ਵੀ ਘਿਓ ਨਹੀਂ ਪਾਇਆ ਹੈਗਾ। ਖੋਏ ਦੇ ਵਿੱਚ ਤਾਂ ਨਿਰਾ ਹੀ ਘਿਓ ਹੁੰਦਾ ਹੈ। ਲੈ ਫੜ, ਇਹਦੇ ਵਿੱਚ ਪਾ ਦੇ ਹੁਣ। ਇਹ ਨਾ ਗਰਮ ਗਰਮ ਨਹੀਂ ਜੰਮ ਜਾਣਾ 1 ਮਿੰਟ ਸਕਿੰਟ 'ਚ। ਸਵੇਰੇ ਪੀਸ ਕੱਟ ਹੋਣਗੇ।
ਓਏ ਹਾਏ, ਕਿਵੇਂ ਸੰਦੀਪ ਗੱਲ ਗਿਰ ਗਈ ਦੀ। ਆ ਲੈ, ਇਹਦੇ ਨਾਲ ਚੰਗੀ ਤਰ੍ਹਾਂ ਆਲੇ ਦੁਆਲੇ ਨੂੰ ਕਰ ਦੇ। ਬੜੀ ਪਰਾਤ ਕਰਕੇ ਨਾ ਸਰ ਗਿਆ ਨਾ ਵਧੀਆ। ਇੱਕੋ ਜੀ ਉਹ ਲਿਆਵੇ, ਦੂਈ ਲਿਆਵੇ, ਜਿਹੜੀ ਟਰੇ ਜੀ ਹੁੰਦੀ ਨਹੀਂ ਹੈਗੀ, ਉਹਦੇ ਵਿੱਚ ਬਹੁਤ ਵਧੀਆ ਬਰਫੀ ਜੰਮਦੀ ਆ। ਚਲੋ ਜੀ, ਹੁਣ ਆਪਾਂ ਨੇ ਨਾ ਚੰਗੀ ਤਰ੍ਹਾਂ ਇਹਨੂੰ ਨਾ ਐਨ ਜਮਾ ਦਿੱਤਾ ਏ ਤੇ ਹੁਣ ਆਪਾਂ ਨਾ ਉੱਪਰ ਤੇ ਪਾਵਾਂਗੇ ਬਦਾਮ।
ਆ ਵੀ ਕੋਚੜ।
ਬਸ ਉੱਪਰ ਤੇ ਐ ਥੋੜਾ ਜਿਹਾ ਕਰਦੇ ਫਿਰ ਵਿੱਚ ਜੰਮ ਜਾਂਦੇ ਆ। ਚਲੋ ਜੀ, ਆਪਾਂ ਨੇ ਦੇਖੋ ਇਸ ਤਰ੍ਹਾਂ ਬਰਫੀ ਜਮਾ ਦਿੱਤੀ ਆ ਤੇ ਇਹਨੇ ਰਾਤੇ ਰਾਤ ਨਾ ਐਨ ਚੰਗੀ ਤਰ੍ਹਾਂ ਜੰਮ ਕੇ ਹੋ ਜਾਣਾ ਤਿਆਰ। ਜੇ ਜਦੋਂ ਸਵੇਰੇ ਆਪਾਂ ਪੀਸ ਕੱਟੂਗੇ। ਤੁਸੀਂ ਵੀ ਆਪਣੇ ਘਰ ਵਿੱਚ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।